ਖਾਂਸੀ ਤੇ ਬਲਗਮ ਲਈ ਬਣਾਵਾਂਗੇ ਇੱਕ ਘਰੇਲੂ ਨੁਸਖਾ। ਉਹਦੇ ਲਈ ਪਹਿਲਾਂ ਮੈਂ 6-7 ਪੱਤੇ ਅਮਰੂਦ ਦੇ ਤੋੜ ਲੈਂਦੀ ਹਾਂ। ਅਮਰੂਦ ਦਾ ਬੂਟਾ ਆਪਣੇ ਘਰ ਹੀ ਲੱਗਿਆ ਹੋਇਆ, ਉਸ ਤੋਂ ਕੱਚੇ ਕੱਚੇ ਪੱਤੇ ਤੋੜਦੀ ਹਾਂ। ਜੇ ਆਪਾਂ ਜ਼ਿਆਦਾ ਪੱਕੇ ਪੱਤੇ ਤੋੜਾਂਗੇ ਤਾਂ ਉਹਦਾ ਥੋੜ੍ਹਾ ਜਿਹਾ ਜਿਹੜਾ ਕਾੜਾ ਬਣਾਵਾਂਗੇ ਉਹ ਕੁੜੱਤਣ ਵਾਲਾ ਬਣੂਗਾ। ਇੱਥੇ ਮੈਂ 5-6 ਪੱਤਿਆਂ ਨੂੰ ਅਮਰੂਦ ਦਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਉਹਨਾਂ ਨੂੰ ਹੱਥ ਨਾਲ ਹੀ ਤੋੜ ਲਿਆ ਹੈ। ਹੁਣ ਆਪਾਂ ਇੱਕ ਗਲਾਸ ਪਾਣੀ ਦਾ ਗੈਸ 'ਤੇ ਰੱਖ ਕੇ ਗਰਮ ਕਰਾਂਗੇ। ਜਦੋਂ ਪਾਣੀ ਪੂਰੀ ਤਰ੍ਹਾਂ ਉਬਲਣ ਲੱਗ ਜੇ ਤਾਂ ਉਸ ਵਿੱਚ ਆਪਾਂ ਪੱਤੇ ਪਾਵਾਂਗੇ। ਹੁਣ ਇਹਨੂੰ ਪਹਿਲਾਂ ਆਪਾਂ ਗਰਮ ਹੋਣ ਦਿੰਦੇ ਹਾਂ। ਆਪਣਾ ਹੁਣ ਪਾਣੀ ਗਰਮ ਹੋ ਚੁੱਕਿਆ। ਹੁਣ ਆਪਾਂ ਇਸ ਵਿੱਚ ਪਾਵਾਂਗੇ ਅਮਰੂਦ ਦੇ ਪੱਤੇ। ਇਹਨਾਂ ਨੂੰ ਉਬਲਣ ਦੇਵਾਂਗੇ ਆਪਾਂ। ਪੱਤੇ ਉਹਨਾਂ ਉਬਲ ਕੇ ਉੱਪਰ ਨਾ ਆ ਜਾਣ ਜ਼ਿਆਦਾ, ਨੀਚੇ ਦੱਬੇ ਰਹਿਣ, ਇਸ ਕਰਕੇ ਆਪਾਂ ਇਸ ਨੂੰ ਚਮਚ ਦੀ ਮਦਦ ਨਾਲ ਦੱਬ ਦੇਵਾਂਗੇ ਤੇ ਇਹਨੂੰ ਥੋੜ੍ਹਾ ਟਾਈਮ ਉਬਲਣ ਦੇਵਾਂਗੇ। ਫਿਰ ਇਸ ਤੋਂ ਬਾਅਦ ਆਪਾਂ ਦੂਸਰਾ ਸਮਾਨ ਪਾਵਾਂਗੇ। ਹੁਣ ਆਪਣਾ ਪਾਣੀ ਥੋੜ੍ਹਾ ਜਿਹਾ ਉਬਲ ਗਿਆ, ਇਹਨੂੰ 5 ਕੁ ਮਿੰਟ ਹੋ ਗਏ ਰੱਖੇ ਨੂੰ। ਹੁਣ ਇਸ ਵਿੱਚ ਆਪਾਂ ਕਾਲੀ ਮਿਰਚ ਕੁੱਟੀ ਹੈ ਤੇ ਇਲਾਇਚੀ ਹੈ, ਉਹ ਇਸ ਦੇ ਵਿੱਚ ਪਾ ਦੇਵਾਂਗੇ। ਕਾਲੀ ਮਿਰਚ ਨੂੰ ਮੈਂ ਦਰੜ ਫਰੜ ਜਿਹਾ ਕੀਤਾ ਹੈ, ਉਸ ਦੇ ਨਾਲ ਇਹਦਾ ਅਸਰ ਜ਼ਿਆਦਾ ਨਿਕਲਦਾ ਹੈ। ਤੇ ਇੱਕ ਚਮਚ ਮੈਂ ਜਵੈਣ ਲਈ ਹੈ, ਇਹ ਪਾ ਦੇਵਾਂਗੇ ਇਸ ਵਿੱਚ ਤੇ ਇਹਨੂੰ ਉਬਲੀ ਜਾਣ ਦੇਵਾਂਗੇ ਹਜੇ। ਜੇ ਸਰਦੀ ਦਾ ਮੌਸਮ ਹੋਵੇ ਤਾਂ ਤੁਸੀਂ ਇਸ ਵਿੱਚ ਅਦਰਕ ਪਾ ਸਕਦੇ ਹੋ। ਹੁਣ ਗਰਮੀ 'ਚ ਇਹ ਪ੍ਰੋਬਲਮ ਹੋਈ ਹੈ ਤਾਂ ਗਰਮੀਆਂ ਕਰਕੇ ਮੈਂ ਇਸ ਵਿੱਚ ਅਦਰਕ ਨਹੀਂ ਪਾ ਰਹੀ। ਦੇਖੋ, ਇਹ ਚੰਗੀ ਤਰ੍ਹਾਂ ਉਬਲ ਚੁੱਕਿਆ ਤੇ ਪਾਣੀ ਦਾ ਰੰਗ ਦੇਖੋ, ਇਹਦਾ ਅਸਰ ਪੂਰੀ ਤਰ੍ਹਾਂ ਨਿਕਲ ਚੁੱਕਿਆ। ਹੁਣ ਆਪਾਂ ਗੈਸ ਬੰਦ ਕਰਕੇ ਇਸ ਪਾਣੀ ਨੂੰ ਪੁਣ ਲਵਾਂਗੇ। ਆਹ ਦੇਖੋ, ਆਪਣਾ ਪਾਣੀ ਇਹ ਮੈਂ ਪੁਣ ਲਿਆ। ਤੇ ਇਸ ਵਿੱਚ ਜੇ ਤੁਹਾਨੂੰ ਇਸ ਦਾ ਟੇਸਟ ਐਵੇਂ ਲੱਗੇ ਤਾਂ ਆਪਾਂ ਇਸ ਵਿੱਚ ਇੱਕ ਚਮਚ ਸ਼ਹਿਦ ਦਾ ਪਾ ਲਵਾਂਗੇ। ਤੇ ਜਿਹੜੇ ਲੋਕ ਇਸ ਤਰ੍ਹਾਂ ਹੀ ਪੀ ਸਕਦੇ ਹੋ, ਇਸੇ ਤਰ੍ਹਾਂ ਪੀ ਸਕਦੇ ਹਨ। ਤੇ ਜਾਂ ਇਸ ਵਿੱਚ ਆਪਾਂ ਨਿੰਬੂ ਵੀ ਨਿਚੋੜ ਕੇ ਪਾ ਸਕਦੇ ਹਾਂ ਜਾਂ ਥੋੜ੍ਹਾ ਜਿਹਾ ਗੁੜ ਪਾ ਲਓ, ਤਾਂ ਕਿ ਇਹਦਾ ਜੋ ਟੇਸਟ ਕਈਆਂ ਨੂੰ ਕਸੈਲਾ ਲੱਗਦਾ ਹੈ ਤਾਂ ਉਹ ਟੇਸਟ ਸਹੀ ਹੋ ਜਾਊਗਾ, ਕਿਉਂਕਿ ਬਾਕੀ ਸਾਰਾ ਕੰਮ ਜੋ ਆਪਾਂ ਪਹਿਲਾਂ ਸਾਰਾ ਕੁਛ ਉਬਾਲਿਆ ਹੈ ਉਸੇ ਨੇ ਕਰਨਾ ਹੈ। ਜੋ ਆਪਾਂ ਬਾਅਦ 'ਚ ਪਾਉਣਾ ਹੈ ਤਾਂ ਇੱਕ ਸਿਰਫ ਟੇਸਟ ਬਦਲਣ ਵਾਸਤੇ ਹੀ ਪਾਉਣਾ ਹੈ। ਤੇ ਇਸ ਦੇ ਨਾਲ ਤੁਹਾਡੇ ਗਲੇ ਨੂੰ ਬਹੁਤ ਜਲਦੀ ਰਿਲੀਫ ਮਿਲੂਗੀ, ਖਾਸ ਕਰਕੇ ਜਿਵੇਂ ਹੁਣ ਗਰਮੀ ਦੇ ਮੌਸਮ 'ਚ ਬਹੁਤ ਘੱਟ ਲੱਗਦਾ ਹੈ ਕਿਸੇ ਨੂੰ ਖਾਂਸੀ ਜ਼ੁਕਾਮ, ਪਰ ਜੇ ਲੱਗ ਜਾਂਦਾ ਹੈ ਤਾਂ ਔਖਾ ਵੀ ਬਹੁਤ ਟਾਈਮ ਨਾਲ ਹੁੰਦਾ ਹੈ, ਕਿਉਂਕਿ ਆਪਾਂ ਹਵਾ ਨਾਲ, ਠੰਡੇ ਪਾਣੀ ਨਾਲ ਇਹ ਬਾਰ-ਬਾਰ ਹੋਈ ਜਾਂਦਾ। ਇਸ ਕਰਕੇ ਆਪਾਂ ਇਸ ਨੂੰ ਦੋ ਵਾਰ, ਇੱਕ ਵਾਰ ਬਣਾ ਕੇ ਨਾ 2-3 ਵਾਰ ਪੀ ਸਕਦੇ ਹਾਂ। ਜਦੋਂ ਪੀਣਾ ਹੋਵੇ ਉਸਨੂੰ ਉਦੋਂ ਥੋੜ੍ਹਾ ਜਿਹਾ ਕੋਸਾ ਕਰ ਲਓ। ਪੀਣਾ ਇਹ ਥੋੜ੍ਹਾ ਜਿਹਾ ਕੋਸਾ ਕਰਕੇ ਹੀ ਹੈ।
ਤੁਸੀਂ ਇੱਕ ਵਾਰ 'ਚ 5-6 ਪੱਤਿਆਂ ਦਾ ਇਹਨੂੰ ਬਣਾ ਕੇ ਰੱਖ ਲਵੋ, ਫਿਰ ਜਦੋਂ ਪੀਣਾ ਹੋਵੇ ਉਦੋਂ ਗਰਮ ਕਰਕੇ ਥੋੜ੍ਹਾ ਜਿਹਾ ਕੋਸਾ ਕਰਕੇ ਪੀਣਾ ਇਹ। ਇਸ ਵਿੱਚ ਮੈਂ ਸ਼ਹਿਦ ਪਾ ਲਿਆ ਹੈ ਤੇ ਇਸ ਨੂੰ ਆਪਾਂ ਕੋਸਾ ਕੋਸਾ ਪੀ ਲਵਾਂਗੇ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।